ਇੱਥੇ ਜੋ ਆਇਆ ਸਭ ਨੇ ਕੂਚ ਕਰਨਾ, ਚਾਲੇ ਸ਼ੁਰੂ ਤੋਂ ਐਸੇ ਜੱਗ ਦੇ ਨੇ। ਇਹ ਹੈ ਜਗਤ ਸਰਾਂ ਮੁਸਾਫਰਾਂ ਦੀ, ਜਿਵੇਂ ਵਹਿਣ ਦਰਿਆਵਾਂ ਦੇ ਵਗਦੇ ਨੇ। ਹੋ ਨੇਕੀ ਧਰਮ ਸੱਚਾਈ ਤੇ ਡਟਣ ਵਾਲੇ, ਉਹ ਤਾਰੇ ਬਣ ਆਕਾਸ਼ ਵਿੱਚ ਜਗਦੇ ਨੇ। ਮਰਦੇ ਨਹੀਂ ਉਹ ਜੱਗ ਤੇ ਅਮਰ ਰਹਿੰਦੇ, ਆ ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ। ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ। ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ, ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ, ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ, ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ। ਦੇਗ ਉਬਲਦੀ ਅੰਦਰ ਕਿਸੇ ਨੇ ਚੌਂਕੜਾ ਲਾਇਆ ਏ, ਆਰੇ ਦਿਆਂ ਦੰਦਿਆਂ ਥੱਲੇ ਜਪਜੀ ਗਾਇਆ ਏ, ਆਰੇ ਦਿਆਂ ਦੰਦਿਆਂ ਥੱਲੇ ਜਪਜੀ ਗਾਇਆ ਏ।
ਹੋ ਜੂਝੇ ਗੜ੍ਹੀ ਚਮਕੌਰ ਅੰਦਰ ਬੰਨ੍ਹ ਮੌਤ ਦੇ ਗਾਨਿਆਂ ਨੂੰ, ਜੂਝੇ ਗੜ੍ਹੀ ਚਮਕੌਰ ਅੰਦਰ ਬੰਨ੍ਹ ਮੌਤ ਦੇ ਗਾਨਿਆਂ ਨੂੰ।
ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ, ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ। ਹੱਸ ਕਲੇਜਾ ਪੁੱਤ ਦਾ ਕਿਸੇ ਨੇ ਮੂੰਹ ਵਿੱਚ ਪਾਇਆ ਏ, ਕੋਈ ਚਰਖੀ ਤੇ ਚੜ੍ਹਦਾ ਕਿਸੇ ਨੇ ਬੰਦ ਕਟਵਾਇਆ ਏ। ਹੱਸ ਕਲੇਜਾ ਪੁੱਤ ਦਾ ਕਿਸੇ ਨੇ ਮੂੰਹ ਵਿੱਚ ਪਾਇਆ ਏ, ਕੋਈ ਚਰਖੀ ਤੇ ਚੜ੍ਹਦਾ ਕਿਸੇ ਨੇ ਬੰਦ ਕਟਵਾਇਆ ਏ, ਕੋਈ ਚਰਖੀ ਤੇ ਚੜ੍ਹਦਾ ਕਿਸੇ ਨੇ ਬੰਦ ਕਟਵਾਇਆ ਏ।
ਓ ਨਲੂਏ ਤੇ ਰਣਜੀਤ ਨੇ ਭਾਜੜ ਪਾਈ ਅਫਗਾਨਿਆਂ ਨੂੰ, ਨਲੂਏ ਤੇ ਰਣਜੀਤ ਨੇ ਭਾਜੜ ਪਾਈ ਅਫਗਾਨਿਆਂ ਨੂੰ।
ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ, ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ।
ਕਈ ਜੰਡਾਂ ਨਾਲ ਸਾੜੇ, ਕਈਆਂ ਇੰਜਣ ਰੋਕੇ ਨੇ। ਕਈ ਜੰਡਾਂ ਨਾਲ ਸਾੜੇ, ਕਈ ਜੰਡਾਂ ਨਾਲ ਸਾੜੇ, ਕਈ ਜੰਡਾਂ ਨਾਲ ਸਾੜੇ, ਕਈਆਂ ਇੰਜਣ ਰੋਕੇ ਨੇ। ਊਧਮ ਸਿੰਘ ਡਵੈਰ ਜਾਏ ਜਾ ਲੰਡਨ ਠੋਕੇ ਨੇ। ਊਧਮ ਸਿੰਘ ਡਵੈਰ ਜਾਏ ਜਾ ਲੰਡਨ ਠੋਕੇ ਨੇ।
ਓ ਬੱਬਰ ਅਕਾਲੀਆ ਸੋਧਿਆ ਝੋਲੀ ਚੁੱਕ ਜਰਵਾਣਿਆਂ ਨੂੰ। ਬੱਬਰ ਅਕਾਲੀਆ ਸੋਧਿਆ ਝੋਲੀ ਚੁੱਕ ਜਰਵਾਣਿਆਂ ਨੂੰ।
ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ। ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ। ਹੋ ਰੀਸਾਂ ਕਿਹੜਾ ਕਰ ਲਊ ਭਿੰਡਰਾਂ ਵਾਲੇ ਸੰਤ ਦੀਆਂ। ਰੀਸਾਂ ਕਿਹੜਾ ਕਰ ਲੂ ਭਿੰਡਰਾਂ ਵਾਲੇ ਸੰਤ ਦੀਆਂ। ਸੁੱਖੇ ਜਿੰਦੇ ਯੋਧੇ ਤੇ ਸਤਵੰਤ ਬੇਅੰਤ ਦੀਆਂ। ਰੀਸਾਂ ਕਿਹੜਾ ਕਰ ਲੂ ਭਿੰਡਰਾਂ ਵਾਲੇ ਸੰਤ ਦੀਆਂ। ਸੁੱਖੇ ਜਿੰਦੇ ਯੋਧੇ ਤੇ ਸਤਵੰਤ ਬੇਅੰਤ ਦੀਆਂ। ਰੀਸਾਂ ਕਿਹੜਾ ਕਰ ਲੂ ਭਿੰਡਰਾਂ ਵਾਲੇ ਸੰਤ ਦੀਆਂ। ਸੁੱਖੇ ਜਿੰਦੇ ਯੋਧੇ ਤੇ ਸਤਵੰਤ ਬੇਅੰਤ ਦੀਆਂ। ਸੁੱਖੇ ਜਿੰਦੇ ਯੋਧੇ ਤੇ ਸਤਵੰਤ ਬੇਅੰਤ ਦੀਆਂ।
ਓ ਖੂਨ ਡੋਲ੍ਹ ਕੇ ਪਦਮ ਜੀ ਕਰ ਗਏ ਕਾਇਮ ਨਿਸ਼ਾਨਿਆਂ ਨੂੰ। ਖੂਨ ਡੋਲ੍ਹ ਕੇ ਪਦਮ ਜੀ ਕਰ ਗਏ ਕਾਇਮ ਨਿਸ਼ਾਨਿਆਂ ਨੂੰ।
ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ। ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ। ਆਓ ਸੀਸ ਨਿਵਾਈਏ ਰਲ ਕੌਮੀ ਪਰਵਾਨਿਆਂ ਨੂੰ। ਹੋ, ਹੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਵਾਜ਼ ਵਾਹਿਗੁਰੂ। ਇੱਥੇ ਲਾਉਣਾ ਗਾਂਹ ਤੋਂ ਇੱਕ ਤਾਂਹ ਨੂੰ ਕਰਕੇ, ਉੱਥੇ ਨਹੀਂ ਫਾਇਦਾ ਕੋਈ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਜੁਗੋ ਜੁਗ ਅਟੱਲ। ਦੀਨ ਦੁਨੀਆ ਦੇ ਮਾਲਕ, ਹਲਤ ਪਲਤ ਦੇ ਰੱਖਿਅਕ ਸਤਿਗੁਰੂ, ਗੁਰਤਾ ਗੱਦੀ ਤੇ ਬਿਰਾਜਮਾਨ ਸੰਸਾਰ ਦੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਸਰਵੋਤਮ ਸ਼ਬਦ ਗੁਰੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਅੰਦਰ ਸੁਭਾਇਮਾਨ ਹੋ ਕੇ ਬੜੇ ਅਦਬ ਤੇ ਸਤਿਕਾਰ ਸਹਿਤ ਕੌਮ ਦੇ ਅਨੋਖੇ ਅਤੇ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਤੇ ਮੁਬਾਰਕ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਣ ਵਾਲਾ ਇਹ ਗੁਰਮਤਿ ਸਮਾਗਮ, ਜਿਹਦੇ ਵਿੱਚ ਮੈਂ ਆਪਣੇ ਢਾਡੀ ਜਥੇ ਸਮੇਤ ਪਹਿਲੀ ਵਾਰੀ ਸ਼ਾਇਦ ਤੁਹਾਡੇ ਦਰਸ਼ਨ ਕਰ ਰਿਹਾ ਹਾਂ। ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਹਾਂ, ਭਾਗਾਂ ਵਾਲਾ ਸਮਝਦਾ ਹਾਂ, ਕਿਉਂਕਿ ਵਿਦਵਾਨਾਂ ਦੀ ਸਟੇਜ ਏ, ਵਿਦਵਾਨਾਂ ਦੀ ਸੰਗਤ ਏ। ਬੁਲਾਰਾ ਕੁਝ ਵੀ ਨਹੀਂ ਹੋਇਆ ਕਰਦਾ, ਬੁਲਾਰਾ ਬਹੁਤ ਛੋਟੀ ਜਿਹੀ ਚੀਜ਼ ਹੈ। ਜੇ ਬੁਲਾਰੇ ਉੱਤੇ ਗੁਰੂ ਤਰਸ ਨਾ ਕਰੇ, ਬੁਲਾਰੇ ਉੱਤੇ ਸੰਗਤ ਤਰਸ ਨਾ ਕਰੇ, ਤੇ ਬੁਲਾਰਾ ਬਹੁਤਾ ਚਿਰ ਚੱਲ ਨਹੀਂ ਸਕਦਾ ਸਟੇਜ ਉੱਤੇ। ਆ ਬੁਰਜੀ ਤੋਂ ਮਗਰਲੇ ਬੰਨੇ ਜਿਹੜੀਆਂ ਬੀਬੀਆਂ ਵਾ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਤੁਹਾਨੂੰ ਤੇ ਨਹੀਂ ਪਤਾ ਲੱਗਦਾ, ਪਰ ਇੱਥੋਂ ਤੱਕ ਤੁਹਾਡੀ ਆਵਾਜ਼ ਆਉਂਦੀ ਆ। ਜਾਂ ਤੇ ਮਾਈਕ ਤੁਹਾਡੇ ਵੱਲ ਇੱਕ ਕਰ ਦਈਏ, ਫਿਰ ਜ਼ੋਰ ਲਾ ਲਈਏ ਵੀ ਤੁਸੀਂ ਜਿੱਤਦੇ ਜੀ, ਅਸੀਂ ਜਿੱਤਦੇ ਆ। ਇਸ ਕਰਕੇ ਭਾਈ 10:30 ਵਜੇ ਤੋਂ ਬਾਅਦ ਜਿੰਨਾ ਮਰਜ਼ੀ ਰੌਲਾ ਪਾ ਲਿਓ, ਮੇਰੇ ਟਾਈਮ 'ਚ ਨਾ ਪਾਇਓ। ਜਿਹਨੂੰ ਬਹੁਤੀ ਜ਼ਰੂਰੀ ਗੱਲ ਆ ਨਾ, ਬਹੁਤੀ ਰਿਹਾ ਹੀ ਨਹੀਂ ਜਾਂਦਾ, ਉੱਠ ਕੇ ਬਾਹਰ ਚੱਲ ਜਾਓ ਤੇ ਗੱਲ ਕਰਕੇ ਤੇ ਫੇਰ ਆ ਜਾਓ ਮੇਰੀ ਭੈਣ, ਕੋਈ ਗੱਲ ਨਹੀਂ ਆ। ਇੱਧਰ ਵਾਲਿਆਂ ਨੂੰ ਡਿਸਟਰਬ ਨਾ ਕਰੋ, ਇੱਧਰ ਵਾਲੇ ਦੇ ਸਾਹ ਰੋਕ ਕੇ ਬੈਠੇ ਆ। ਇੱਧਰ ਤੁਸੀਂ ਤਦ ਬੋਲਦੇ ਜੇ ਵੀ ਸੰਗਤ ਦੀ ਆ ਕੰਧ ਜਿਹੀ ਬਣ ਜਾਂਦੀ, ਜੇ ਮੈਂ ਇੱਧਰ ਨੂੰ ਵੇਂਹਦਾ ਵਾਂ ਤੇ ਫਿਰ ਤੁਸੀਂ ਬੋਲਣਾ ਨਹੀਂ ਆ। ਇਸ ਕਰਕੇ ਬੇਨਤੀ ਆ ਭੈਣੋ, ਚੁੱਪ ਕਰਕੇ ਨਿਆਣੇ ਗੋਦੀਆਂ 'ਚ ਬਿਠਾਓ, ਲੰਗਰ ਬੜੇ ਭਾਂਤ ਭਾਂਤ ਦੇ ਲੱਗੇ ਆ, ਬੱਚਾ ਰੋਂਦਾ ਤੇ ਜਲ ਪਾਣੀ ਛਕਾ ਲਿਆਓ, ਬੋਲਿਓ ਨਾ ਕਿਰਪਾ ਕਰਕੇ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਗੱਲ ਮੈਂ ਵੈਸੇ ਹੀ ਪਿਆਰ ਨਾਲ ਹੀ ਕੀਤੀ, ਇਹ ਨਾ ਹੋਵੇ ਵੀ ਤੁਸੀਂ ਪ੍ਰਬੰਧਕਾਂ ਨੂੰ ਆਖ ਦਿਓ ਵੀ ਇਹਨੂੰ ਨਾ ਸੱਦਿਓ ਗਾਂਹ ਤੋਂ, ਇਹ ਵੀ ਪਹਿਲੀ ਵਾਰੀ ਸੱਦਿਆ ਤੇ ਸਾਡੇ ਵੱਲ ਹੀ ਹੋ ਗਿਆ ਸ਼ੁਰੂ। ਨਹੀਂ ਨਹੀਂ ਭਾਈ, ਇਦਾਂ ਨਹੀਂ, ਮੈਂ ਬੜੇ ਪਿਆਰ ਵਾਲਾ ਬੰਦਾ ਵਾਂ, ਪਰ ਮੇਰਾ ਕਹਿਣਾ ਫਰਜ਼ ਬਣਦਾ ਵੀ ਜੇ ਮੇਰਾ ਧਿਆਨ ਹੀ ਨਾ ਬਣਿਆ ਪ੍ਰੋਗਰਾਮ 'ਚ, ਤੇ ਸੰਗਤ ਨੇ ਮਾਇਆ ਵੀ ਬਹੁਤ ਦੇਣੀ ਆ, ਪਿਆਰ ਵੀ ਦਿੱਤਾ, ਟਾਈਮ ਵੀ ਦਿੱਤਾ, ਤੇ ਫਿਰ ਪੱਲੇ ਵੀ ਕੱਖ ਨਾ ਪਿਆ ਤੇ ਫਿਰ ਫਾਇਦਾ ਕੋਈ, ਤੁਹਾਨੂੰ ਵੀ ਆਨੰਦ ਨਹੀਂ ਆਉਣਾ। ਮੈਂ ਗੱਲ ਕਰ ਰਿਹਾ ਸਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਕੋਈ ਵੀ ਬੁਲਾਰਾ, ਭਾਵੇਂ ਕੋਈ ਰਾਗੀ ਆ, ਕੋਈ ਢਾਡੀ ਆ, ਕੋਈ ਕਥਾਵਾਚਕ, ਕਿੱਡਾ ਵੀ ਆ, ਉਹ ਇਹ ਗੱਲ ਨਹੀਂ ਕਹਿ ਸਕਦਾ ਜੀ ਮੈਂ ਬੜਾ ਸੁਣਾਤਾ, ਮੈਂ ਬਹੁਤ ਵਧੀਆ ਸੁਣਾਤਾ। ਨਹੀਂ ਭਾਈ, ਬੁਲਾਰਾ ਜ਼ੀਰੋ ਹੁੰਦਾ ਸੰਗਤ ਦੇ ਸਾਹਮਣੇ। ਇੱਥੇ ਇੱਕ ਗੱਲ ਕਹੀ ਜਾ ਸਕਦੀ ਵੀ ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਣ ਵਡਾਈ, ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਸਾਡੇ ਵੱਸ ਦੀ ਗੱਲ ਨਹੀਂ ਆ ਧੰਨ ਬਾਬਾ ਦੀਪ ਸਿੰਘ ਦੀ ਗੱਲ ਕਰ ਜੀਏ, ਸਾਡਾ ਲੈਵਲ ਬਹੁਤ ਛੋਟਾ ਵਾ, ਬਾਬਾ ਦੀਪ ਸਿੰਘ ਦਾ ਲੈਵਲ ਬਹੁਤ ਉੱਚਾ ਵਾ। ਰੱਬ ਦਾ ਰੂਪ ਆ ਬਾਬਾ ਦੀਪ ਸਿੰਘ। ਨਾਲੇ ਜਿਹੜੀ ਧਰਤੀ ਤੇ ਤੁਸੀਂ ਬੈਠੇ ਹੋ, ਧਰਤੀ ਬੜੀ ਭਾਗਾਂ ਵਾਲੀ ਆ। ਵੇਖੋ, ਮੈਂ ਬਹੁਤ ਘੁੰਮ ਕੇ ਵੇਖੀ ਹੈ ਦੁਨੀਆ, ਤੁਹਾਡੇ ਚੋਂ ਵੀ ਵੀਰ ਬੜੇ ਘੁੰਮੇ ਫਿਰੇ ਹੋਣਗੇ, ਬਾਹਰ ਅੰਦਰ ਗਏ ਆ, ਕੋਈ ਟਰੱਕ ਡਰਾਈਵਰ ਹੋਊਗਾ, ਕੋਈ ਫੌਜੀ ਵੀਰ ਰਿਹਾ ਹੋਊਗਾ। ਆਪਾਂ ਕਿਤੇ ਵੀ ਚਲੇ ਜਾਈਏ ਤੇ ਸਾਨੂੰ ਕੋਈ ਪੁੱਛੇ ਨਾ ਵੀ ਕਿੱਥੋਂ ਆਏ ਜੇ, ਤੁਹਾਡਾ ਵੀ ਤਜਰਬਾ ਹੋਊਗਾ, ਮੇਰੇ ਨਾਲ ਤੇ ਬਹੁਤ ਹੁੰਦਾ ਹੈ। ਸਾਨੂੰ ਕੋਈ ਇੰਨਾ ਪੁੱਛੇ ਨਾ ਕਿੱਥੋਂ ਆਏ ਜੇ, ਪਿੰਡ ਦਾ ਨਾਂ ਬਾਅਦ ਚ ਦੱਸਿਓ, ਕਲੋਨੀ ਦਾ ਨਾਂ ਬਾਅਦ ਚ ਦੱਸਿਓ, ਬਸ ਇੰਨਾ ਕਹਿ ਦਿਓ ਅੰਮ੍ਰਿਤਸਰੋਂ ਆਏ ਆ। ਗਰੰਟੀ ਆ, ਪੁੱਛਣ ਵਾਲੇ ਬੰਦੇ ਦੇ ਇੱਕ ਵਾਰੀ ਹੱਥ ਜ਼ਰੂਰ ਜੁੜਨਗੇ, ਧੰਨ ਭਾਗ ਹੈ ਗੁਰੂ ਦੀ ਨਗਰੀ ਚੋਂ ਆਏ ਜੇ। ਕੋਈ ਨਹੀਂ ਕਹਿੰਦਾ ਦੁਨੀਆ ਤੇ ਧੰਨ ਭਾਗ ਆ ਕੈਨੇਡਾ ਚੋਂ ਆਏ ਹੋ, ਧੰਨ ਭਾਗ ਅਮਰੀਕਾ ਚੋਂ ਆਏ ਹੋ, ਧੰਨ ਭਾਗ ਆਸਟ੍ਰੇਲੀਆ ਚੋਂ ਆਏ ਹੋ, ਧੰਨ ਭਾਗ ਯੂਰਪ ਚੋਂ ਆਏ ਹੋ, ਧੰਨ ਭਾਗ ਨਿਊਜ਼ੀਲੈਂਡ ਚੋਂ ਆਏ ਹੋ। ਦੁਨੀਆ ਦੀ ਇੱਕੋ ਇੱਕ ਮਿੱਟੀ ਗੁਰੂ ਰਾਮਦਾਸ ਦੀ ਧਰਤੀ, ਜਿਹਦਾ ਨਾਂ ਲੈਣ ਲੱਗਿਆਂ ਵੀ ਹੱਥ ਜੁੜਦੇ ਆ ਤੇ ਨਾਂ ਸੁਣਨ ਲੱਗਿਆਂ ਵੀ ਹੱਥ ਜੁੜਦੇ ਆ। ਕਿੰਨੇ ਭਾਗਾਂ ਵਾਲੇ ਹੋ ਤੁਸੀਂ। ਕਮਾਈ ਘੱਟ ਆ ਤੇ ਸਰਜੂ ਤੁਹਾਡਾ, ਗੱਡੀ ਕੋਠੀ ਨਹੀਂ ਹੈਗੀ ਤੇ ਸਰਜੂਗਾ। ਬਸ ਇੰਨਾ ਹੀ ਸ਼ੁਕਰਾਨਾ ਦੋ ਟਾਈਮ ਸਵੇਰੇ ਉੱਠ ਕੇ ਕਰ ਦਿਆ ਕਰੋ, ਗੁਰੂ ਰਾਮਦਾਸ ਮਹਾਰਾਜ, ਦੁਨੀਆ ਦੀ ਸਭ ਤੋਂ ਪਵਿੱਤਰ ਮਿੱਟੀ 'ਚ ਅਸੀਂ ਰਹਿੰਦੇ ਆ, ਦੁਨੀਆ ਦੀ ਸਭ ਤੋਂ ਪਵਿੱਤਰ ਧਰਤੀ ਤੇ ਅਸੀਂ ਰਹਿੰਦੇ ਆ। ਇੰਨਾ ਮਾਣ ਕਰਿਆ ਕਰੋ ਇਸ ਮਿੱਟੀ ਦੇ ਉੱਤੇ। ਤੇ ਧੰਨ ਬਾਬਾ ਦੀਪ ਸਿੰਘ ਨੇ ਇਸ ਮਿੱਟੀ ਦੇ ਵਾਸਤੇ ਆਪਣਾ ਸੀਸ ਲਾ ਦਿੱਤਾ। ਦਰਬਾਰ ਸਾਹਿਬ ਜਾਈਏ ਨਾ, ਪਰਕਰਮਾ 'ਚ ਦੋ ਮਹਾਂਪੁਰਸ਼ਾਂ ਦੇ ਸਥਾਨ ਆ। ਜੇ ਤੇ ਆਪਾਂ ਜਲਿਆਂ ਵਾਲੇ ਬਾਗ ਵਾਲੇ ਪਾਸਿਓਂ ਆਈਏ ਤੇ ਪਹਿਲਾਂ ਬੇਰ ਬਾਬਾ ਬੁੱਢਾ ਸਾਹਿਬ ਨੂੰ ਮੱਥਾ ਟੇਕਣਾ ਪੈਂਦਾ ਤੇ ਘੁੰਮ ਕੇ ਲਾਚੀ ਬੇਰ, ਦੁੱਖ ਭੰਜਣੀ ਬੇਰ ਆ ਗਈ। ਦੁੱਖ ਭੰਜਣੀ ਬੇਰ ਤੋਂ ਘੁੰਮ ਕੇ ਜਾਈਏ ਤੇ ਬਾਬਾ ਦੀਪ ਸਿੰਘ ਦਾ ਸਥਾਨ ਆ ਗਿਆ ਨਾ, ਫੇਰ ਹੀ ਦਰਬਾਰ ਸਾਹਿਬ ਦੇ ਅੰਦਰ ਜਾਈਦਾ ਨਾ ਪੁਲ ਦੇ ਉੱਤੇ। ਇਸ ਤੋਂ ਇੱਕ ਚੀਜ਼ ਸਿੱਖਣ ਨੂੰ ਮਿਲਦੀ ਆ ਕਿ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੱਕ ਪਹੁੰਚਣ ਵਾਸਤੇ ਸੇਵਾ ਹੋਵੇ ਤੇ ਬਾਬਾ ਬੁੱਢਾ ਸਾਹਿਬ ਵਰਗੀ, ਕੁਰਬਾਨੀ ਹੋਵੇ ਤੇ ਬਾਬਾ ਦੀਪ ਸਿੰਘ ਵਰਗੀ। ਇੱਥੇ ਟੋਕਰੀ ਢੋਣ ਵਾਲੇ ਬਾਬੇ ਬੁੱਢੇ ਵਰਗੇ ਵੀ ਪ੍ਰਵਾਨ ਆ, ਇੱਥੇ ਸੀਸ ਤਲੀ ਤੇ ਰੱਖ ਕੇ ਲੜਨ ਵਾਲੇ ਧੰਨ ਬਾਬਾ ਦੀਪ ਸਿੰਘ ਵਰਗੇ ਵੀ ਪ੍ਰਵਾਨ ਕੀਤੇ ਜਾਣਗੇ। ਸੋ ਆਓ ਮਹਾਂਪੁਰਸ਼ਾਂ ਦੇ ਚਰਨਾਂ ਦਾ ਧਿਆਨ ਧਰੋ।
ਜਦੋਂ ਪਹਿਲੀ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਧੰਨ ਬਾਬਾ ਦੀਪ ਸਿੰਘ ਹੋਇਆ ਨਾ, ਪਹਿਲੀ ਵਾਰੀ, ਉਮਰ ਸੀ 18 ਕੁ ਸਾਲ ਦੀ। ਫਤਿਹ ਬੁਲਾ ਲਈਏ, ਫਿਰ ਮੈਂ ਗੱਲ ਦੱਸਦਾ ਤੁਹਾਨੂੰ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਕੰਮ 'ਚ ਤੁਹਾਡੀ ਆਵਾਜ਼ ਸਭ ਤੋਂ ਜ਼ਿਆਦਾ ਆਉਣੀ ਚਾਹੀਦੀ, ਉਦੋਂ ਤੁਸੀਂ ਚੁੱਪ ਕਰ ਗਏ ਜੇ। ਫਤਿਹ ਦੁਬਾਰਾ ਬੁਲਾਓ, ਅਸੀਂ ਨਹੀਂ ਜੇ ਬੁਲਾਉਣੀ, ਤੁਸੀਂ ਜਵਾਬ ਦਿਓ ਤੇ ਪੂਰੀ ਆਵਾਜ਼ ਤੁਹਾਡੀ ਆਵੇ ਵੀ ਵਾਕਈ ਇਹ ਸੁਣਨ ਵਾਸਤੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਮੈਂ ਗੱਲ ਕਰ ਰਿਹਾ ਸਾਂ ਧੰਨ ਬਾਬਾ ਦੀਪ ਸਿੰਘ ਦੇ ਸਾਹਮਣੇ ਜਦੋਂ ਪਹਿਲੀ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਨਾ, ਉਮਰ ਕਿੰਨੀ ਸੀ ਭਲਾ? 18 ਸਾਲ। ਮੈਨੂੰ ਪਤਾ ਤੁਸੀਂ ਜਿੰਨੇ ਬੈਠੇ ਹੋ ਸਾਰੇ ਬਾਬਾ ਦੀਪ ਸਿੰਘ ਤੇ ਬਹੁਤ ਵਿਸ਼ਵਾਸ ਰੱਖਦੇ ਹੋ, ਰੱਖਣਾ ਵੀ ਚਾਹੀਦਾ ਕਿਉਂਕਿ ਬਾਬਾ ਦੀਪ ਸਿੰਘ ਵਰਗਾ ਕੋਈ ਨਹੀਂ। ਜਦੋਂ 18 ਸਾਲ ਦੀ ਉਮਰ 'ਚ ਪਹਿਲੀ ਵਾਰੀ ਧੰਨ ਬਾਬਾ ਦੀਪ ਸਿੰਘ ਸਾਹਮਣੇ ਹੋਇਆ ਨਾ, ਤੇ ਸਾਹਮਣੇ ਖਲੋ ਕੇ ਕਹਿੰਦਾ, ਮਹਾਰਾਜ ਅੰਮ੍ਰਿਤ ਛਕਣਾ ਮੈਂ ਵੀ। ਤੇ ਮਹਾਰਾਜ ਨੇ ਆਖਿਆ, ਨੌਜਵਾਨਾਂ ਉਮਰ ਬੜੀ ਛੋਟੀ ਹੈ, ਤੈਨੂੰ ਇੰਨੀ ਸੋਝੀ ਹੈਗੀ ਏ? ਕਹਿੰਦਾ, ਮਹਾਰਾਜ ਜਾਨ ਦਾ ਕੀ ਪਤਾ ਕਦੋਂ ਨਿਕਲ ਜਾਵੇ, ਜੇ ਨਗੁਰੇ ਹੀ ਮਰ ਗਏ ਤੇ ਫਾਇਦਾ ਕੋਈ ਨਹੀਂ, ਤੇਰੇ ਚਰਨਾਂ 'ਚ ਗੁਰੂ ਵਾਲੇ ਬਣ ਕੇ ਤੇ ਜਾਨ ਨਿਕਲੇ। ਹੁਣ ਆਪਾਂ ਜਿੰਨੇ ਧੰਨ ਬਾਬਾ ਦੀਪ ਸਿੰਘ ਨੂੰ ਪਿਆਰ ਕਰਨ ਵਾਲੇ ਆ, ਤੁਸੀਂ ਬਹੁਤ ਪਿਆਰ ਕਰਦੇ ਜੇ, ਚੁਪਹਿਰੇ ਕੱਟਦੇ ਜੇ, ਲੰਗਰਾਂ 'ਚ ਸੇਵਾ ਕਰਦੇ ਜੇ, ਭਾਂਡੇ ਮਾਂਜਦੇ ਜੇ, ਤੁਹਾਡੀ ਸੇਵਾ 'ਚ ਕੋਈ ਕਮੀ ਨਹੀਂ। ਪਰ ਜੇ ਕਿਤੇ ਨਾ ਕਿਤੇ ਅੰਮ੍ਰਿਤ ਤੋਂ ਵਾਂਝੇ ਰਹਿ ਗਏ ਜੇ ਨਾ, ਤੇ ਫਿਰ ਬਾਬਾ ਦੀਪ ਸਿੰਘ ਨੂੰ ਸਾਹਮਣੇ ਲਾਇਆ ਕਰੋ। ਬਾਬਾ ਦੀਪ ਸਿਆਂ, ਤੈਨੂੰ 18 ਸਾਲ ਦੀ ਉਮਰ 'ਚ ਵੀ ਪਤਾ ਸੀ ਵੀ ਅੰਮ੍ਰਿਤ ਛਕਣਾ, ਇੱਥੇ 17-17 ਸਾਲਾਂ ਦੇ ਹੋ ਕੇ ਨਹੀਂ ਪਤਾ ਲੱਗਣ ਡਿਆ ਸਾਨੂੰ। ਮਹਾਰਾਜ ਨੇ ਦੂਜੀ ਗੱਲ ਕਰਕੇ ਆਖਿਆ, ਨੌਜਵਾਨਾਂ ਤੇਰਾ ਨਾਂ ਕੀ ਏ? ਉਹਨੇ ਨਾਂ ਦੱਸਿਆ, ਕਹਿੰਦਾ ਜੀ ਮਾਪਿਆਂ ਨੇ ਨਾਂ ਰੱਖਿਆ ਦੀਪਾ। ਕੀ ਨਾਂ ਰੱਖਿਆ? ਦੀਪਾ। ਤੇ ਮਹਾਰਾਜ ਨੇ ਮੁਸਕਰਾ ਕੇ ਆਖਿਆ, ਵਾਹ ਨੌਜਵਾਨਾਂ, ਜੈਸਾ ਤੇਰਾ ਨਾਮ ਵੈਸਾ ਤੂੰ ਕਾਮ ਕਰੇਗਾ। ਦੁਨੀਆ ਭਰ ਦੇ ਦੀਵੇ ਬੁਝ ਜਿਆ ਕਰਨਗੇ, ਪਰ ਤੇਰੇ ਘਰ ਦੀ ਜੋਤ ਸਦਾ ਜਗੇਗੀ, ਸਦਾ ਜਗੇਗੀ, ਸਦਾ ਜਗੇਗੀ। ਵਾਹ ਬਈ ਵਾਹ, ਬਹੁਤ ਅੱਛੇ, ਵਧੀਆ ਕੀਤਾ ਜੇ, ਜੈਕਾਰੇ ਦਾ ਮੁੱਲ ਪਾਤਾ ਜੇ ਮਗਰੋਂ ਜਵਾਬ ਦੇ ਕੇ। ਆਹ ਵਾ ਜੈਕਾਰਾ ਅਸਲ ਦੇ ਵਿੱਚ, ਇਹਨੂੰ ਕਹਿੰਦੇ ਆ ਜੈਕਾਰਾ ਲਾਉਣਾ। ਮੈਂ ਭਾਜੀ ਤੁਹਾਡੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ, ਇੱਕ ਵਾਰੀ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੁਰੂ ਕਿਰਪਾ ਕਰੇ ਜਿਸ ਸਥਾਨ ਤੇ ਤੁਸੀਂ ਬੈਠੇ ਹੋ, ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਤੁਹਾਡੇ ਤੇ ਵਰਸਦੀਆਂ ਰਹਿਣ, ਗੁਰੂ ਰਾਮਦਾਸ ਦੀਆਂ ਰਹਿਮਤਾਂ ਤੁਹਾਡੇ ਤੇ ਵਰਸਦੀਆਂ ਰਹਿਣ। ਬਾਬਾ ਦੀਪ ਸਿੰਘ ਦੀ ਪੂਜਾ ਪਤਾ ਕਿਉਂ ਆ? ਹੁਣ ਆਹ ਚੀਜ਼ ਸਮਝਣ ਵਾਲੀ ਆ ਜਿਹੜੀ ਸਾਨੂੰ ਕੋਈ ਨਹੀਂ ਦੱਸ ਰਿਹਾ। ਬਾਬਾ ਦੀਪ ਸਿੰਘ ਦੀ ਪੂਜਾ ਪਤਾ ਕਿਉਂ ਆ?
ਕਿਉਂਕਿ ਬਾਬਾ ਦੀਪ ਸਿੰਘ ਦਾ ਸਿਰ ਸਿਰਫ ਗੁਰੂ ਰਾਮਦਾਸ ਨੂੰ ਝੁਕਿਆ ਵਾ। ਤੁਹਾਡੇ ਚੋਂ ਵੀ ਜਿਨ੍ਹਾਂ ਦਾ ਸਿਰ ਸਿਰਫ ਗੁਰੂ ਰਾਮਦਾਸ ਨੂੰ ਜਾ ਕੇ ਝੁਕੂਗਾ ਨਾ, ਘਰ ਚੋਂ ਬਰਕਤਾਂ ਖਤਮ ਨਹੀਂ ਹੋਣਗੀਆਂ। ਜੇ ਉਹ ਮੜ੍ਹੀ ਵੇਖ ਲਈ, ਉਹ ਕਬਰ ਵੇਖ ਲਈ, ਉਹ ਪੀਰ ਵੇਖ ਲਿਆ, ਉਹ ਧਾਗੇ ਵਾਲਾ ਵੇਖ ਲਿਆ, ਪਿੱਪਲ ਕੋਈ ਨਹੀਂ ਛੱਡਿਆ, ਬੋਹੜ ਕੋਈ ਨਹੀਂ ਛੱਡਿਆ, ਭੱਦਰਕਾਲੀ ਨਹੀਂ ਛੱਡੀ, ਦੂਜਾ ਤੀਜਾ ਕੋਈ ਨਹੀਂ ਛੱਡਿਆ, ਫਿਰ ਸਮਝੋ ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਨਹੀਂ ਜੇ ਵਰਸਣ ਲੱਗੀਆਂ ਘਰਾਂ ਦੇ ਵਿੱਚ। ਮੱਥਾ ਟੇਕਿਆ, ਲੰਗਰ ਛਕਿਆ, ਘਰ ਨੂੰ ਆ ਗਏ ਆਂ, ਰਹਿਮਤਾਂ ਤੋਂ ਖਾਲੀ ਹੋ ਕੇ ਆ ਜਾਂਗੇ। ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਤਦ ਆ ਕਿਉਂਕਿ ਸਿਰ ਗੁਰੂ ਰਾਮਦਾਸ ਮਹਾਰਾਜ ਨੂੰ ਝੁਕਣ ਡਿਆ ਵਾ। ਕਰਦੇ ਜੇ ਪ੍ਰਣ? ਲਾਈਏ ਜੈਕਾਰਾ ਇੱਕ ਢਾਡੀ ਸਿੰਘਾਂ ਦੇ ਕੋਲੋਂ। ਆਇਆ ਤੇ ਮੈਂ ਭਾਵੇਂ ਪਹਿਲੀ ਵਾਰੀ ਆ, ਪਰ ਜਾਂਦਿਆਂ ਜਾਂਦਿਆਂ ਇੰਨਾ ਕੁ ਕੰਮ ਆਪਾਂ ਕਰ ਜਾਈਏ ਤੇ ਬਾਂਹ ਉਹ ਬੰਦਾ ਖੜ੍ਹੀ ਕਰਿਓ ਜਿਹਨੇ ਸੱਚੇ ਮਨੋਂ ਖੜ੍ਹੀ ਕਰਨੀ ਆ। ਦੂਜੇ ਨੂੰ ਕੋਈ ਬੰਦਸ਼ ਨਹੀਂ, ਭਾਵੇਂ ਥੱਲੇ ਵੀ ਰੱਖੋਗੇ ਕੋਈ ਗੱਲ ਨਹੀਂ ਆ, ਮੇਰਾ ਤੇ ਟਾਈਮ ਹੋ ਜਾਣਾ, ਮਾਇਆ ਮੈਨੂੰ ਦੇ ਦੇਣੀ, ਮੈਂ ਘਰ ਜਾ ਵੜਨਾ। ਪਰ ਢਾਡੀ ਹੁੰਦਿਆਂ ਮੈਂ ਇੰਨਾ ਇੰਨਾ ਕੰਮ ਜ਼ਰੂਰ ਕਰਨਾ ਚਾਹੁੰਦਾ। ਜੈਕਾਰਾ ਉਹ ਬੰਦਾ ਲਾਵੇ ਜਿਹਨੇ ਅੱਜ ਤੋਂ ਬਾਅਦ ਦਿਲ 'ਚ ਪੱਕਾ ਪ੍ਰਣ ਕਰਨਾ ਵੀ ਗੁਰੂ ਰਾਮਦਾਸ ਪਾਤਸ਼ਾਹ, ਇਹ ਸਿਰ ਵੱਢਿਆ ਤੇ ਜਾ ਸਕਦਾ ਵਾ, ਪਰ ਤੇਰੇ ਘਰ ਤੋਂ ਬਿਨਾਂ ਕਿਸੇ ਅੱਗੇ ਝੁਕੂਗਾ ਨਹੀਂ। ਨਾ ਇਹ 786 ਵਾਲਿਆਂ ਅੱਗੇ ਝੁਕੂਗਾ, ਨਾ ਇਹ ਮਸਤਾਂ ਅੱਗੇ ਝੁਕੂਗਾ, ਨਾ ਇਹ ਕਬਰਾਂ ਅੱਗੇ ਝੁਕੂਗਾ, ਨਾ ਇਹ ਮੜ੍ਹੀਆਂ ਅੱਗੇ ਝੁਕੂਗਾ, ਨਾ ਇਹ ਧਾਗੇ ਤਵੀਤਾਂ ਵਾਲਿਆਂ ਅੱਗੇ ਝੁਕੂਗਾ। ਤੇ ਬੰਦਿਆਂ ਨੂੰ ਬੇਨਤੀ ਆ ਵੀ ਜਦੋਂ ਬਾਹਾਂ ਖੜ੍ਹੀਆਂ ਕਰੋ ਤੇ ਮੂੰਹ ਮੇਰੇ ਵੱਲ ਕਰਕੇ ਖੜ੍ਹੀਆਂ ਕਰਿਓ। ਇਹ ਨਾ ਹੋਵੇ ਵੀ ਉਧਰ ਨੂੰ ਕਰ ਦਿਓ ਤੇ ਚਾਹ ਤੋਂ ਵੀ ਜਾਂਦੇ ਰਹੋ 2-3 ਦਿਨ, ਕਿਉਂਕਿ ਮਾਈਆਂ ਨੇ ਪ੍ਰਮੋਟਰ ਕੀਤੇ ਨਾ, ਇਹੋ ਜਿਹੇ ਬਾਬੇ ਪ੍ਰਮੋਟ ਕੀਤੇ ਹੁੰਦੇ ਆ। ਮੁੜ ਕੇ ਆਖੋ ਢਾਡੀ ਨਵਾਂ ਹੀ ਸਿਆਪਾ ਪਾ ਗਿਆ, ਚਾਹ ਤੋਂ ਵੀ ਜਾਂਦੇ ਰਹੇ। ਭਰੋਸੇ ਨਾਲ ਕਰਿਓ ਜੈਕਾਰਾ। ਜਿਨ੍ਹਾਂ ਨੇ ਬਾਹਾਂ ਖੜ੍ਹੀਆਂ ਕਰਨੀਆਂ ਨਾ, ਕਈਆਂ ਨੂੰ ਰਾਤ ਨੂੰ ਪਾਣੀ ਵਾਲੀ ਟੈਂਕੀ ਤੇ ਵੀ ਫੱਕਰ ਦਿਖਣਾ ਜੇ, ਮੁੜ ਕੇ ਨਾ ਆਖਿਓ ਫਿਰ ਭਲਾ ਆਖੋ ਵੀ ਲੈ ਐਵੇਂ ਬਾਂਹ ਖੜ੍ਹੀ ਕਰ ਬੈਠੇ ਭੈਣਾਂ। ਬਾਂਹ ਖੜ੍ਹੀ ਕਰਨੀ ਸੱਚੇ ਮਨੋਂ, ਕੋਈ ਡਾਂਗ ਨਹੀਂ ਕਿਸੇ ਲਈ, ਬੀੜੀ ਤੋਪ ਨਹੀਂ ਬੀੜੀ, ਨਾ ਵੀ ਕਰੋਗੇ ਤੇ ਚੱਲੂਗਾ, ਕਿਉਂਕਿ ਮੈਂ ਤੁਹਾਡੇ ਕੋਲੋਂ ਇੱਕ ਵਾਅਦਾ ਲੈਣ ਵਾਸਤੇ ਆਇਆ ਹਾਂ ਕਿ ਅੱਜ ਤੋਂ ਬਾਅਦ ਇਹ ਸਿਰ ਸਿਰਫ ਬਾਬਾ ਦੀਪ ਸਿੰਘ ਅੱਗੇ ਝੁਕੂਗਾ। ਇਹ ਨਹੀਂ ਕਿ ਜਿੱਥੇ ਪੂੜੀ ਛੋਲਿਆਂ ਦੀ ਖੁਸ਼ਬੂ ਵੇਖੀ ਤੇ ਉੱਥੇ ਹੀ ਲਾਈਨ ਲਾਤੀ। ਵੀਰਵਾਰ ਵੀ ਭੱਜੇ ਜਾਂਦੇ ਆ ਤੇਲ ਪਾ ਕੇ ਕੌਲੀ 'ਚ ਜਾਂਦੇ ਨਾ, ਉਹ ਤੇਲ ਮਾਸਾ ਨਿਆਣਿਆਂ ਦੀਆਂ ਲੱਤਾਂ ਨੂੰ ਲਾਇਆ ਹੁੰਦਾ ਨਾ, ਮਿਲਖਾ ਸਿੰਘ ਬਣ ਜਾਣੇ ਇਹ ਨਿਆਣੇ ਸਾਡੇ। ਪਕੌੜੇ ਕੱਢ ਕੇ ਖਵਾਏ ਹੁੰਦੇ ਨਾ ਨਿਆਣਿਆਂ ਨੂੰ ਕਿਤੇ ਵੀਰਵਾਰ, ਮੰਮੀ ਮੰਮੀ ਕਰਿਆ ਕਰਨਾ ਸੀ ਤੁਹਾਡੇ ਮਗਰ ਮਗਰ ਉਹਨਾਂ ਨੇ। ਤੁਸੀਂ ਕੁੱਤਿਆਂ ਨੂੰ ਤੇਲ ਪਿਆ ਛੱਡਿਆ। ਮਾਫ ਕਰਿਓ, ਇਸ ਗੱਲ ਦਾ ਗੁੱਸਾ ਨਾ ਕਰਿਓ। ਬਾਬਾ ਦੀਪ ਸਿੰਘ ਤੋਂ ਵੱਡਾ ਫੱਕਰ ਕੋਈ ਨਹੀਂ ਜੇ। ਫੱਕਰ ਨੰਗ ਧੜੰਗ ਬੰਦਿਆਂ ਨੂੰ ਨਹੀਂ ਕਹਿੰਦੇ, ਜਿੱਦਾਂ ਤੁਰਿਆ ਫਿਰਦਾ ਸਿਸਟਮ, ਜੈ ਮਸਤਾਂ ਦੀ, ਜੈ ਮਸਤਾਂ ਦੀ। ਮਸਤੀ ਪੁੱਛਣੀ ਤੇ ਬਾਬੇ ਦੀਪ ਸਿੰਘ ਨੂੰ ਜਾ ਕੇ ਪੁੱਛ ਲਿਓ।
ਸਿਰ ਤਲੀ ਤੇ ਰੱਖ ਕੇ ਲੜੀਦਾ ਕਿੱਦਾਂ? ਮਸਤੀ ਪੁੱਛਣੀ ਹੈ ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਪੁੱਛਿਓ, 7 ਤੇ 9 ਸਾਲ ਦੀਆਂ ਉਮਰਾਂ 'ਚ ਦੀਵਾਰਾਂ 'ਚ ਖਲੋ ਕੇ ਜੈਕਾਰੇ ਲਾਈਦੇ ਕਿੱਦਾਂ। ਲਾ ਭਾਈ ਓਂਕਾਰ ਸਿਆਂ ਜੈਕਾਰਾ, ਥੋੜ੍ਹਾ ਜਿਹਾ ਲੰਮਾ ਰੱਖੀਂ ਕੰਮ, ਜਿਹਦਾ ਨਾ ਜੀ ਕਰੂਗਾ ਤੇ ਜਿੱਦਾਂ ਪੈਸੇ ਨਹੀਂ ਨਾ ਕਈ ਵਾਰੀ ਕੋਲ ਹੁੰਦੇ ਤੇ ਨਾਲ ਹੀ ਆਖੀਦਾ, ਭੈਣਾ ਦਈਂ ਥੋੜ੍ਹੇ ਜਿਹੇ ਉਧਾਰੇ, ਨਾ ਕੋਈ ਬਾਂਹ ਖੜ੍ਹੀ ਕਰੂ, ਧੱਕੇ ਨਾਲ ਹੀ ਕਰ ਦਿਓ ਲਾਗੋਂ ਫੜ ਕੇ, ਕੋਈ ਨਹੀਂ, ਬਾਅਦ ਦੀ ਬਾਅਦ ਚ ਵੇਖੀ ਜਾਊਗੀ। ਛੱਡੀਂ ਭਾਈ ਜੈਕਾਰਾ, ਸੱਚੇ ਮਨੋਂ ਕਰਿਓ ਵਾਅਦਾ ਕਿ ਅੱਜ ਤੋਂ ਬਾਅਦ ਸਵਾਏ ਗੁਰੂ ਰਾਮਦਾਸ ਪਾਤਸ਼ਾਹ ਤੇਰੇ ਘਰ ਤੋਂ ਦੂਜੇ ਘਰ ਅੱਗੇ ਸਿਜਦਾ ਨਹੀਂ ਹੋਵੇਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਕੱਲ੍ਹ ਤੋਂ ਕੀ, ਹੁਣੇ ਰਾਤ ਜਾਣ ਤੋਂ ਬਾਅਦ ਹੀ ਵੇਖਿਓ, ਗੁਰੂ ਰਾਮਦਾਸ ਨੇੜੇ ਹੋ ਕੇ ਨਾ ਕੱਲੇ ਕੱਲੇ ਦੀ ਸੁਣੇ ਤੇ ਜਿੱਥੇ ਮਰਜ਼ੀ ਮੈਨੂੰ ਜਾ ਕੇ ਪੁੱਛ ਲਿਓ। ਇੱਕ ਵਾਰ ਸਾਰੀ ਸੰਗਤ ਆਖੇ, ਸਤਿਨਾਮ ਸ਼੍ਰੀ ਵਾਹਿਗੁਰੂ ਜੀ।